ਸੋ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇ। ਸੋ ਪਿਛਲੇ ਐਤਵਾਰ ਆਪਾਂ ਖੁਦਾ ਦਾ ਵਚਨ ਸੁਣ ਰਹੇ ਸੀਗੇ ਕਿ ਪਰਮੇਸ਼ਵਰ ਜਿਹੜਾ ਬਹੁਤ ਮਹਾਨ ਹੈ ਤੇ ਉਹਦੀ ਮਹਾਨਤਾ ਦੇ ਬਾਰੇ ਆਪਾਂ ਦੇਖ ਰਹੇ ਸੀ, ਉਹ ਕਿੰਨਾ ਮਹਾਨ ਹੈ ਖੁਦਾਵੰਦ, ਠੀਕ ਹੈ ਨਾ? ਤੇ ਹਰ ਇੱਕ ਚੀਜ਼ ਜਿਹੜੀ ਉਹਦਾ ਕਹਿਣਾ ਮੰਨ ਰਹੀ ਹੈ। ਸੋ ਅੱਜ ਵੀ ਆਪਾਂ ਪਰਮੇਸ਼ਵਰ ਦਾ ਕਹਿਣਾ ਮੰਨਾਂਗੇ ਤਾਂ ਫਿਰ ਆਪਾਂ ਉਹਦੇ ਪਿਆਰੇ ਦਾਸ ਬਣਾਂਗੇ, ਠੀਕ ਹੈ ਨਾ? ਸੋ ਪਰਮੇਸ਼ਰ ਦੇ ਨਾਮ ਦੀ ਮਹਿਮਾ ਹੋਵੇ। ਸੋ ਅਸੀਂ ਦੇਖਦੇ ਹਾਂ ਕਿ ਮਤਲਬ ਪਰਮੇਸ਼ਰ ਪਿਆਰ ਕਰਨੇ ਵਾਲਾ ਪਰਮੇਸ਼ਰ ਹੈ, ਉਹਦੀ ਮਹਾਨਤਾ ਦੇ ਬਾਰੇ ਦੇਖਿਆ ਕਿ ਉਹ ਮਹਾਨ ਪਰਮੇਸ਼ਰ ਇਹ ਧਰਤੀ ਉੱਤੇ ਇਨਸਾਨ ਬਣ ਕੇ ਆਇਆ ਹੈ, ਯਿਸੂ ਮਸੀਹ ਜੀ ਬਣ ਕੇ ਆਏ ਹੈ, ਠੀਕ ਹੈ ਨਾ? ਔਰ ਉਹ ਪਰਮੇਸ਼ਰ ਸਾਡੇ ਨਾਲ ਪਿਆਰ ਕਰਦਾ, ਮੁਹੱਬਤ ਕਰਦਾ ਹੈ। ਤੇ ਸੋ ਅਸੀਂ ਦੇਖਿਆ ਕਿ ਉਹਨੇ ਸਾਡੀ ਸਹੂਲਤ ਲਈ ਸਾਰਾ ਕੁਝ ਬਣਾਇਆ ਇਸ ਸੰਸਾਰ ਦੇ ਉੱਤੇ, ਹਨਾ? ਤੇ ਉਹੀ ਤੁਸੀਂ ਉਹ ਉਹ- ਉਹਦੇ ਬਾਰੇ ਗੀਤ ਭਜਨ ਗਾਏ ਆ, ਠੀਕ ਹੈ ਨਾ, ਕਿ ਉਹ ਪਰਮੇਸ਼ਵਰ ਕਿੰਨਾ ਮਹਾਨ ਹੈ, ਠੀਕ ਹੈ ਨਾ? ਜਿੱਦਾਂ ਗੀਤ ਗਾਇਆ, ਯਹੋਵਾ ਮੇਰੇ ਤੇਰੇ ਵਰਗਾ ਨਹੀਂ ਕੋਈ ਇਸ ਜ਼ਮਾਨੇ ਦੇ ਵਿੱਚ। ਫਿਰ ਆਪਾਂ ਫਿਰ ਉਹਦੀਆਂ ਗੱਲਾਂ ਬਾਤਾਂ ਸੁਣੀਆਂ ਹੋਰ, ਫਿਰ ਗੀਤ ਗਾਇਆ, ਰੱਬ ਕੀ ਹੋਵੇ ਸਨਾ ਹਮੇਸ਼ਾ, ਰੱਬ ਦੀ ਹੋਵੇ ਸਨਾ, ਹਨਾ? ਉਹਦੇ ਕੰਮਾਂ ਦਾ ਵਰਣਨ ਕੀਤਾ, ਉਹਦੇ ਕੰਮ ਕਿੰਨੇ ਮਹਾਨ ਹਨ, ਠੀਕ ਹੈ। ਸੋ ਪਰਮੇਸ਼ਵਰ ਜਿਹੜਾ ਹੈਗਾ ਆ, ਉਹ ਮਹਾਨ ਹੈ ਤੇ ਉਹ ਪਰਮੇਸ਼ਵਰ ਸਾਨੂੰ ਪਿਆਰ ਕਰਦਾ ਹੈ। ਸੋ ਤੁਸੀਂ ਪਿਛਲੇ ਐਤਵਾਰ ਵੀ ਦਿਨ ਦੇਖਿਆ, ਅਹ, ਬਚਨ ਨੂੰ ਸੁਣਿਆ ਕਿ ਪਰਮੇਸ਼ਰ ਨੇ ਆਪਣੇ ਬਹੁਤ ਸਾਰੇ ਪੁੱਤਰ ਇਸ ਧਰਤੀ ਤੇ ਭੇਜੇ ਸੀਗੇ ਜਿਹੜੇ ਉਹਦੇ ਲਈ ਕੰਮ ਕਰਨ, ਠੀਕ ਹੈ ਨਾ? ਜਿਸ ਤਰ੍ਹਾਂ ਉਹ ਹਰ ਇੱਕ ਚੀਜ਼ਾਂ ਕੰਮ ਕਰ ਰਹੀਆਂ ਹੈਗੀਆਂ, ਠੀਕ ਹੈ ਨਾ? ਜਿੱਦਾਂ ਤੁਹਾਡਾ ਦਿਲ ਧੱਕ ਧੱਕ ਕਰਦਾ ਦਿਖਾਇਆ ਸੀਗਾ, ਠੀਕ ਹੈ ਨਾ? ਕਦੀ ਬੰਦ ਨਹੀਂ ਹੁੰਦਾ, ਹਨਾ?
ਕਦੀ ਉਹ ਬੰਦ ਨਹੀਂ ਹੁੰਦਾ, ਧੱਕ ਧੱਕ ਕਰਦਾ ਜਿਹੜਾ ਹੈਗਾ, ਠੀਕ ਹੈ। ਤੇ ਬੰਦ ਜਦੋਂ ਹੋ ਜਾਂਦਾ ਹੈ ਤਾਂ ਉਹ ਕਹਾਣੀ ਖਤਮ ਹੈਗੀ ਹੈ। ਤੇ ਆਪਣੇ ਦਿਲ ਤੋਂ ਇਹ ਗੱਲ ਸਮਝਿਆ ਕਰੋ, ਠੀਕ ਹੈ ਨਾ, ਕਿ ਉਹ ਰੁਕਦਾ ਨਹੀਂ ਆ ਤੇ ਉਹ ਰੁਕਦਾ ਨਹੀਂ ਆ ਤੇ ਆਪਾਂ ਵੀ ਰੁਕਣਾ ਨਹੀਂ ਆ, ਚਰਚ ਵਿੱਚ ਆਉਣਾ, ਠੀਕ ਹੈ। ਤੇ ਖੁਦਾ ਦੇ ਵਿੱਚ ਲਿਖਿਆ, ਜਿਹੜਾ ਮੂਰਖ ਆ ਉਹਨੇ ਕਿਹਾ ਰੱਬ ਹੈ ਹੀ ਨਹੀਂ ਗਾ, ਠੀਕ ਹੈ। ਜਿਹੜਾ ਮੂਰਖ ਵਿਅਕਤੀ ਆ ਉਹ ਕਹਿੰਦਾ ਰੱਬ ਹੈ ਹੀ ਨਹੀਂ ਗਾ। ਤੇ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ ਰੱਬ ਹੈ ਹੀ ਨਹੀਂ ਗਾ। ਤੇ ਪਰਮੇਸ਼ਰ ਦਾ ਵਚਨ ਕਹਿੰਦਾ ਜਿਹੜਾ ਜਿਹੜਾ ਮੂਰਖ ਵਿਅਕਤੀ ਆ ਉਹ ਕਹਿੰਦਾ ਰੱਬ ਹੈ ਹੀ ਨਹੀਂ ਹੈ। ਤੇ ਪਰਮੇਸ਼ਰ ਆਪਣੇ ਵਚਨ 'ਚ ਕਹਿੰਦਾ ਕਿ ਇੱਕ ਮੇਰੇ ਹੱਥ ਵਿੱਚ ਸ- ਇੱਕ ਹੱਥ ਵਿੱਚ ਮੇਰੇ ਲੰਬੀ ਉਮਰ ਆ, ਠੀਕ ਹੈ ਨਾ, ਤੇ ਦੂਸਰੇ ਹੱਥ ਵਿੱਚ ਕੀ ਆ? ਧਨ ਦੌਲਤ ਇੱਜ਼ਤ ਹੈ, ਧਨ ਦੌਲਤ ਹੈਗੀ ਆ, ਠੀਕ ਹੈ ਨਾ, ਜਿਹਦੀ ਤੈਨੂੰ ਜ਼ਰੂਰਤ ਹੈਗੀ ਆ, ਲੰਬੀ ਉਮਰ ਵੀ ਹੈ। ਫਿਰ ਆਪਾਂ ਖੁਦਾ ਦੇ ਵਚਨ ਵਿੱਚ ਲਿਖਿਆ ਹੈ, ਪੜ੍ਹਿਆ ਹੈ, ਠੀਕ ਹੈ, ਤੇ ਕਿ ਲੰਬੀ ਉਮਰ ਨੂੰ, ਠੀਕ ਹੈ ਨਾ, ਕੌਣ ਪ੍ਰਾਪਤ ਕਰਦਾ ਹੈ? ਲਿਖਿਆ ਜਦੋਂ ਅਸੀਂ ਉਹਦੇ ਉਹ- ਉਹਦੇ ਹੁਕਮਾਂ ਨੂੰ ਮੰਨਾਂਗੇ, ਉਹਦੇ ਉਹਦੇ ਵਚਨ ਨੂੰ ਮੰਨਾਂਗੇ ਤੇ ਧਰਤੀ ਉੱਤੇ ਉਹਨੇ ਲਿਖਿਆ ਹੋਇਆ ਤੇਰੇ ਦਿਨ ਲੰਬੇ ਹੋਣਗੇ, ਠੀਕ ਹੈ ਨਾ। ਤੇ ਉਸ ਵਚਨ ਨੂੰ ਖੁਦਾ ਦਾ ਵਚਨ ਕਹਿੰਦਾ ਹੈ, ਕੀ ਕਹਿੰਦਾ ਆ ਕਿ ਮਤਲਬ ਧਰਤੀ ਉੱਤੇ ਤੇਰੇ ਦਿਨ ਜਿਹੜੇ ਹੈਗੇ ਲੰਬੇ ਹੋਣਗੇ, ਠੀਕ ਹੈ ਨਾ।